ਇਹ ਖਬਰ
ਕਹਿੰਦਾ ਉਹਦਾ ਆਪਣਾ ਹੁੰਦਾ ਜੀ, ਉਹ ਬਾਥਰੂਮ ਚਲਾ ਗਿਆ ਉਹਨੇ ਟਾਈਮ 'ਚ, ਇੰਨੇ ਟਾਈਮ 'ਚ ਹੀ ਹੋਈ ਆ ਕਲਿੱਪ ਇਹ, ਕਿਸੇ ਨੇ ਵਾਇਰਲ ਕਰਤੀ ਪਿੰਡ 'ਚੋਂ ਕਿਸੇ ਨੇ ਜੀ।
ਹੂੰ ਅੱਛਾ ਅੱਛਾ, ਤੇ ਇਹ ਦਿਨ ਦਾ ਹੈਗਾ ਕਿ ਸ਼ਾਮ ਦਾ, ਰਾਤ ਦਾ?
ਨਹੀਂ ਨਹੀਂ, ਇਹ ਹੈਗਾ ਜੀ ਸ਼ਾਮ ਦਾ ਹੀ ਹੈ ਜੀ, ਬਾਈ ਮਾਰਚ ਦਾ।
ਆਈ ਵਾਰ ਸ਼ਾਮ ਦਾ ਹੀ ਹੈ। ਤੇ ਤੁਸੀਂ ਇਹਦੀ ਕੋਈ ਸ਼ਿਕਾਇਤ ਵਗੈਰਾ ਨਹੀਂ ਕੀਤੀ ਕਿਸੇ ਨੂੰ ਕਿ ਕਰ ਰਹੇ ਆ ਇਹ?
ਹਾਂਜੀ। ਨਹੀਂ, ਹਜੇ ਤਾਂ ਨਹੀਂ ਕੁਛ ਕੀਤੀ। ਤੁਸੀਂ ਕੁਛ ਇਹਦੇ ਬਾਰੇ ਕਰ ਰਹੇ ਹੋ ਜੀ ਬਸ?
ਹਾਂ, ਮੇਰੇ ਕੋਲ ਆਈ ਸੀ ਵੀਡੀਓ ਇਹ। ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਜ਼ਿਲ੍ਹੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਇੱਕ ਅਖੰਡ ਪਾਠ ਸਾਹਿਬ ਦੌਰਾਨ ਮਰਿਆਦਾ ਦੀ ਉਲੰਘਣਾ ਤੇ ਕਥਿਤ ਤੌਰ ਤੇ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਵਿੱਚ ਇਹ ਸਭ ਕੁਝ ਪਾਠ ਦੌਰਾਨ ਰੌਲ ਤੇ ਬੈਠੇ ਪਾਠੀਆਂ ਦੁਆਰਾ ਹੀ ਕੀਤਾ ਜਾ ਰਿਹਾ ਹੈ। ਇਸ ਦੌਰਾਨ ਉਹ ਪਾਠ ਛੱਡ ਕੇ ਇੱਕ ਦੂਜੇ ਦੇ ਨਾਲ ਸ਼ਰਾਰਤਾਂ ਕਰਦੇ ਦਿਖਾਈ ਦਿੰਦੇ ਆ ਤੇ ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਹੜੀ ਤੇਜ਼ੀ ਦੇ ਨਾਲ ਇੱਕ ਤੋਂ ਇੱਕ ਮੋਬਾਈਲਾਂ ਦੇ ਵਿੱਚ ਅੱਗੇ ਤੋਂ ਅੱਗੇ ਵਾਇਰਲ ਹੋ ਰਹੀ ਹੈ। ਇਸ ਸੰਬੰਧੀ ਇਸ ਅਖੰਡ ਪਾਠ ਸਾਹਿਬ ਨੂੰ ਕਰਵਾਉਣ ਵਾਲੇ ਕਲੱਬ ਆਗੂਆਂ ਨੇ ਕਿਹਾ ਕਿ ਉਹਨਾਂ ਨੇ ਹਾਲੇ ਇਸ ਦੀ ਕਿਤੇ ਵੀ ਕੋਈ ਸ਼ਿਕਾਇਤ ਨਹੀਂ ਕੀਤੀ ਹੈ, ਪਰ ਪਿੰਡ ਵਾਸੀਆਂ ਤੇ ਪਤਵੰਤਿਆਂ ਨੂੰ ਇਸ ਬਾਰੇ ਦੱਸਿਆ ਗਿਆ ਹੈ ਤੇ ਉਹਨਾਂ ਦਾ ਇਕੱਠ ਵੀ ਬੁਲਾਇਆ ਗਿਆ ਹੈ ਤਾਂ ਕਿ ਇਸ ਬਾਰੇ ਸਾਰੀ ਸਥਿਤੀ ਉਹਨਾਂ ਦੇ ਸਾਹਮਣੇ ਰੱਖ ਕੇ ਅੱਗੇ ਕਾਰਵਾਈ ਲਈ ਗੱਲਬਾਤ ਤੋਰੀ ਜਾ ਸਕੇ। ਉਹਨਾਂ ਦੱਸਿਆ ਕਿ ਪਾਠੀਆਂ ਨੂੰ ਪਤਾ ਹੀ ਨਹੀਂ ਸੀ ਕਿ ਜਿਸ ਜਗ੍ਹਾ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੁਸ਼ੋਭਿਤ ਕੀਤੇ ਗਏ ਆ, ਉਸ ਦੁਕਾਨ ਦੇ ਵਿੱਚ ਸੀਸੀਟੀਵੀ ਕੈਮਰਾ ਲੱਗਾ ਹੋਇਆ ਹੈ, ਜਿਸ ਕਰਕੇ ਉਹਨਾਂ ਦੇ ਕੋਲ ਬੈਠਾ ਧੂਫੀਆ ਜਦੋਂ ਹੀ ਕੁਝ ਮਿੰਟਾਂ ਦੇ ਲਈ ਬਾਥਰੂਮ ਗਿਆ ਤਾਂ ਇਸ ਦੌਰਾਨ ਇਹ ਘਟਨਾ ਹੋ ਗਈ ਤੇ ਇਹ ਲਗਭਗ ਪੰਜ ਮਿੰਟ ਦੇ ਕਰੀਬ ਦੀ ਇਹ ਸੀਸੀਟੀਵੀ ਆ ਜਿਸ ਦੇ ਵਿੱਚ ਇਹ ਸਾਰੀ ਕਾਰਵਾਈ ਹੋ ਰਹੀ ਹੈ। ਉਹਨਾਂ ਦੱਸਿਆ ਕਿ ਕਲੱਬ ਵੱਲੋਂ ਹਰ ਸਾਲ ਸ਼ਹੀਦ ਭਗਤ ਸਿੰਘ ਦੇ ਸਾਥੀਆਂ ਨੂੰ ਸਮਰਪਿਤ ਇੱਕ ਸਮਾਗਮ ਕਰਵਾਇਆ ਜਾਂਦਾ ਤੇ ਇਸ ਸਮਾਗਮ ਵਿੱਚ ਅਖੰਡ ਪਾਠ ਸਾਹਿਬ ਦੇ ਭੋਗ ਵੀ ਪਾਏ ਜਾਂਦੇ ਆ, ਜਿਸ ਤਹਿਤ ਐਤਕੀ ਵੀ ਇਹ ਪਾਠ ਰਖਵਾਇਆ ਗਿਆ ਸੀ ਤੇ ਬਾਈ ਮਾਰਚ ਨੂੰ ਇਹ ਘਟਨਾ ਹੋਈ ਆ ਜਿਸ ਦੀ ਸੀਸੀਟੀਵੀ ਬਣ ਗਈ ਤੇ ਹੁਣ ਉਹ ਸਾਹਮਣੇ ਆਉਣ ਲੱਗੀ ਹੈ। ਇਸ ਸੰਬੰਧੀ ਜਦੋਂ ਇਸ ਅਖੰਡ ਪਾਠ ਸਾਹਿਬ ਨੂੰ ਪ੍ਰਬੰਧ ਕਰਨ ਵਾਲੇ ਕਲੱਬ ਦੇ ਆਗੂਆਂ ਦੇ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਇਸ ਸਾਰੀ ਘਟਨਾ ਦੀ ਪੁਸ਼ਟੀ ਕੀਤੀ ਤੇ ਨਾਲ ਦੀ ਨਾਲ ਦੱਸਿਆ ਕਿ ਉਹ ਇਸ ਮਾਮਲੇ ਦੇ ਵਿੱਚ ਪਿੰਡ ਦਾ ਸਰਪੰਚ ਦਾ, ਪੰਚਾਇਤ ਦਾ ਤੇ ਹੋਰ ਪਤਵੰਤਿਆਂ ਦਾ ਇੱਕ ਇਕੱਠ ਸੱਦ ਰਹੇ ਆ, ਜਿਸ ਵਿੱਚ ਗੱਲ ਰੱਖੀ ਜਾਵੇਗੀ। ਸਤਿ ਸ਼੍ਰੀ ਅਕਾਲ ਬਾਈ ਜੀ,
ਸਤਿ ਸ਼੍ਰੀ ਅਕਾਲ ਜੀ।
ਮੈਂ ਪੱਤਰਕਾਰ ਬੋਲ ਰਿਹਾ ਜੀ ਹਾਲੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਇੱਕ ਨਾ ਵੀਡੀਓ ਆਈ ਹੈ ਤੁਹਾਡੇ ਅਖੰਡ ਪਾਠ ਰਖਾਇਆ ਸੀ ਤੁਸੀਂ ਹਨਾ ਹੁਣ,
ਹਾਂਜੀ ਹਾਂਜੀ।
ਉਹਦੇ ਚੋਂ ਦੋ ਰੌਲ ਤੇ ਬੈਠੇ ਝਗੜੀ ਜਾਂਦੇ ਆ ਪਾਠੀ ਤੇ ਧੂਫੀਆ,
ਹਾਂਜੀ ਹਾਂਜੀ।
ਉਹ ਕੀ ਹੈ ਮਸਲਾ ਜੀ?
ਉਹ ਮਸਲਾ ਨਾ ਸੀਗਾ ਜੀ, ਬਾਈ ਮਾਰਚ ਨੂੰ ਅਸੀਂ ਇੱਥੇ ਨਾ ਹਰ ਸਾਲ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਉਂਦੇ ਹਾਂ ਇੱਕੀ, ਬਾਈ, ਤੇਈ ਮਾਰਚ ਦਾ,
ਜੀ।
ਤੇ ਸਾਡੇ ਕਲੱਬ ਬਣਿਆ ਹੋਇਆ ਜੀ।
ਅੱਛਾ ਜੀ।
ਸ਼ਹੀਦੀ ਦਿਹਾੜੇ ਮਨਾਉਂਦੇ ਹੁੰਦੇ ਹਾਂ ਭਗਤ ਸਿੰਘ ਦਾ।
ਜੀ।
ਉਹਨਾਂ ਸਾਡੇ ਦੋ ਪਾਠੀ ਸੀਗੇ, ਅਸੀਂ ਪਾਠ ਕਰਿਆ ਗੁਰਦੁਆਰਾ ਸਾਹਿਬ ਤੋਂ ਬੁੱਢਾ ਦਲ ਦੇ ਅੰਦਰ ਆ ਇਹ ਆਪਣਾ ਗੁਰਦੁਆਰਾ ਸਾਹਿਬ।
ਅੱਛਾ ਜੀ।
ਅਸੀਂ ਉਹਨਾਂ ਨਾਲ ਸੰਪਰਕ ਕੀਤਾ ਸੀਗਾ ਤੇ ਉਹਨਾਂ ਸਾਨੂੰ ਗ੍ਰੰਥੀ ਪ੍ਰੋਵਾਈਡ ਕਰਾ ਕੇ ਦਿੱਤੇ ਸੀਗੇ।
ਜੀ।
ਹੈ ਸਾਡੇ ਪਿੰਡ ਦੇ ਹੀ ਇਹ ਬੱਚੇ ਜਿਹੜੇ ਗ੍ਰੰਥੀ ਬਣੇ ਹੈਗੇ ਆ ਜੀ।
ਅੱਛਾ।
ਇਹਨਾਂ ਅਸੀਂ ਉੱਥੇ ਪਾਠ ਕਰਾਇਆ ਬਾਈ ਤਰੀਕ ਨੂੰ ਸ਼ਾਮ ਨੂੰ, ਇਹਨਾਂ ਨੇ ਨਾ ਜੀ ਮਹਾਰਾਜ ਦੇ ਸਾਹਮਣੇ ਆਪਦੇ ਸਾਲ ਬੱਚਿਆਂ ਵਾਂਗੂ ਹਰਕਤਾਂ ਕਰੀ ਜਾਂਦੇ ਸੀ ਜੀ, ਉਹ ਵੀਡੀਓ ਸੀ ਕਿਸੇ ਨੇ ਬਾਅਦ 'ਚ।
ਜੀ।
ਤੇ ਉਹ ਹੈਗੀ ਆ ਵੀਡੀਓ, ਉਹ ਕੈਮਰਾ ਲੱਗਿਆ ਹੋਇਆ ਉੱਪਰੋਂ, ਹਿਡਨ ਕੈਮਰਾ ਸੀਗਾ, ਇਹਨਾਂ ਨੂੰ ਨਹੀਂ ਪਤਾ ਸੀਗਾ ਜੀ।
ਅੱਛਾ।
ਉਹ ਜਿੱਥੇ ਅਸੀਂ ਮਹਾਰਾਜ ਪ੍ਰਕਾਸ਼ ਕਰਾਇਆ ਉੱਥੇ ਦੁਕਾਨ ਆ ਜੀ ਉੱਥੇ।
ਅੱਛਾ ਜੀ।
ਇੱਕ ਹੈਗਾ ਪੈਂਚਰਾਂ ਦੀ ਦੁਕਾਨ ਆ, ਉਹਦੇ ਮੂਹਰੇ ਬਰਾਂਡਾ ਖਾਲੀ ਹੁੰਦਾ, ਉਹਨਾਂ ਦੀ ਦੁਕਾਨ ਦਾ ਸਮਾਨ ਪਿੱਛੇ ਹੁੰਦਾ, ਉਹ ਖਾਲੀ ਕਰਾ ਕੇ ਉੱਥੇ ਮਹਾਰਾਜ ਪ੍ਰਕਾਸ਼ ਕਰਾਉਂਦੇ ਹੁੰਦੇ।
ਹੂੰ। ਠੀਕ ਹੈ।
ਹਾਂ, ਤੇ ਬਸ ਆਸ ਵਿੱਚ ਹੀ ਇਹ ਕਰੀ ਜਾਂਦੇ ਸੀ ਚੌੜ ਚੂੜ ਜੀ। ਉਹ ਅਸੀਂ ਇੱਕ ਸਾਡਾ ਮੁੰਡਾ ਉੱਥੇ ਬਹਿੰਦਾ ਹੁੰਦਾ ਸੀਗਾ ਜੀ, ਧੂਪ ਤੇ ਬਹਿੰਦਾ ਹੁੰਦਾ, ਉਹਦਾ ਆਪਣਾ ਹੁੰਦਾ ਜੀ।
ਹੂੰ।
ਉਹ ਬਾਥਰੂਮ ਚਲਾ ਗਿਆ ਉਹਨੇ ਟਾਈਮ 'ਚ, ਇੰਨੇ ਕੁ ਟਾਈਮ 'ਚ ਹੀ ਹੋਈ ਆ ਕਲਿੱਪ ਇਹ, ਕਿਸੇ ਨੇ ਵਾਇਰਲ ਕਰਤੀ ਪਿੰਡ 'ਚੋਂ ਕਿਸੇ ਨੇ ਜੀ।
ਅੱਛਾ। ਅੱਛਾ, ਤੇ ਇਹ ਦਿਨ ਦਾ ਹੈਗਾ ਕਿ ਸ਼ਾਮ ਦਾ, ਰਾਤ ਦਾ?
ਨਹੀਂ ਨਹੀਂ, ਇਹ ਹੈਗਾ ਜੀ ਸ਼ਾਮ ਦਾ ਹੀ ਹੈ ਜੀ, ਬਾਈ ਮਾਰਚ ਦਾ।
ਆਈ ਵਾਰ ਸ਼ਾਮ ਦਾ ਹੀ ਹੈ। ਤੇ ਤੁਸੀਂ ਇਹਦੀ ਕੋਈ ਸ਼ਿਕਾਇਤ ਵਗੈਰਾ ਨਹੀਂ ਕੀਤੀ ਕਿਸੇ ਨੂੰ ਕਿ ਕਰ ਰਹੇ ਆ ਇਹ?
ਹਾਂਜੀ। ਨਹੀਂ, ਹਜੇ ਤਾਂ ਨਹੀਂ ਕੁਛ ਕੀਤੀ। ਤੁਸੀਂ ਕੁਛ ਇਹਦੇ ਬਾਰੇ ਕਰ ਰਹੇ ਹੋ ਜੀ ਬਸ?
ਹਾਂ, ਮੇਰੇ ਕੋਲ ਆਈ ਸੀ ਵੀਡੀਓ ਇਹ।
ਨਹੀਂ, ਹਜੇ ਤਾਂ ਤੁਸੀਂ ਕਰੇ, ਕਿਉਂਕਿ ਜੇ ਅਸੀਂ ਨਾ ਉਹ ਜਿਹੜਾ ਮੇਨ ਗ੍ਰੰਥੀ ਇੱਥੋਂ ਦਾ ਜੀ ਗੁਰਦੁਆਰਾ ਸਾਹਿਬ ਦਾ ਪ੍ਰਬੰਧਕ, ਉਹਨਾਂ ਅਨੰਦਪੁਰ ਸਾਹਿਬ ਗਏ ਹੋਏ ਆ ਹੋਲਾ ਮਹੱਲਾ ਤੇ।
ਹੂੰ। ਅੱਛਾ।
ਅਸੀਂ ਸਵੇਰੇ ਸੁਬਾਹ ਇਕੱਠ ਕਰ ਰਹੇ ਹਾਂ ਪਿੰਡ ਦੇ ਵਿੱਚੋਂ, ਆਪ ਉਹਨਾਂ ਨੂੰ ਸੱਦ ਰਹੇ ਹਾਂ ਨਾਲੇ ਉੱਥੇ। ਠੀਕ ਹੈ ਜੀ, ਧੰਨਵਾਦ।
ਤੁਸੀਂ ਕੱਲ੍ਹ ਨੂੰ ਸੱਦਿਆ ਹੋਇਆ ਇਕੱਠ ਇਸ ਮਾਮਲੇ 'ਚ?
ਹਾਂਜੀ ਹਾਂਜੀ, ਕੱਲ੍ਹ ਨੂੰ ਸੱਦਿਆ ਹੋਇਆ ਸੱਤ ਵਜੇ, ਸਰਪੰਚ ਪੰਚਾਇਤ ਵਗੈਰਾ ਪਿੰਡ ਸਾਰੇ ਇਕੱਠ ਕਰਨਾ ਜੀ ਅਸੀਂ।
ਠੀਕ ਹੈ।